ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। B K Knitting Design 'ਚ ਤੁਹਾਡਾ ਸਵਾਗਤ ਹੈ। ਫਰੈਂਡਸ, ਜਿਹੜਾ ਡਿਜ਼ਾਈਨ ਅੱਜ ਆਪਾਂ ਬਣਾਵਾਂਗੇ, ਇਹ ਡਿਜ਼ਾਈਨ ਤੁਸੀਂ ਆਪਣੀ ਕੋਟੀ, ਜੈਕਟ, ਬੱਚਿਆਂ ਦੇ ਸਵੈਟਰ, ਜੈਂਟਸ ਸਵੈਟਰ ਕਿਸੇ ਤੇ ਵੀ ਅਪਲਾਈ ਕਰ ਸਕਦੇ ਹੋ। ਹਰ ਇੱਕ ਤੇ ਬਣ ਕੇ ਬਹੁਤ ਪਿਆਰਾ ਲੱਗਦਾ ਤੇ ਬਣਾਉਣ 'ਚ ਵੀ ਇਹ ਡਿਜ਼ਾਈਨ ਬਹੁਤ ਆਸਾਨ ਹੈ। ਇਹ ਡਿਜ਼ਾਈਨ ਨੂੰ ਬਣਾਉਣ ਲਈ ਸਾਨੂੰ ਚਾਰ ਚਾਰ ਦੇ ਹਿਸਾਬ ਨਾਲ ਕੁੰਡੇ ਲੈਣੇ ਆ ਤੇ ਇੱਕ ਕੁੰਡਾ ਐਕਸਟਰਾ ਲੈਣਾ। ਚਾਰ ਸਲਾਈਆਂ ਦਾ ਫਰੈਂਡਸ ਆਪਣਾ ਇਹ ਡਿਜ਼ਾਈਨ ਹੈ। ਚਾਰ ਸਲਾਈਆਂ ਬਾਅਦ ਆਪਣਾ ਇਹ ਡਿਜ਼ਾਈਨ ਚੇਂਜ ਹੋ ਜਾਂਦਾ। ਚਲੋ ਹੁਣ ਆਪਾਂ ਡਿਜ਼ਾਈਨ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਫਰੈਂਡਸ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਉਣਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੀ ਸਾਈਡ ਤੋਂ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਧਾਗਾ ਆਪਣੇ ਵੱਲ ਕੀਤਾ, ਇੱਕ, ਦੋ, ਤਿੰਨ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕੀਤਾ। ਫਿਰ ਜਿਹੜਾ ਇਹ ਕੁੰਡਾ ਅਗਲਾ, ਇਹਦੇ ਆਪਾਂ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਵਾਂਗੇ। ਇਹ ਚਾਰ ਕੁੰਡਿਆਂ ਨੂੰ ਫਰੈਂਡਸ ਆਪਾਂ ਪਹਿਲੀ ਸਿਲਾਈ 'ਚ ਪੂਰੀ 'ਚ ਰਿਪੀਟ ਕਰਨਾ। ਧਾਗਾ ਆਪਣੇ ਵੱਲ ਕੀਤਾ, ਤਿੰਨ ਕੁੰਡੇ ਉਲਟੇ, ਫਿਰ ਜਿਹੜਾ ਇਹ ਚੌਥਾ ਕੁੰਡਾ, ਇਹਦੇ ਆਪਾਂ ਤਿੰਨ ਕੁੰਡੇ ਬਣਾਵਾਂਗੇ। ਡਿਜ਼ਾਈਨ ਦੀ ਪਹਿਲੀ ਸਿਲਾਈ ਪੂਰੀ ਇਸ ਤਰ੍ਹਾਂ ਹੀ ਬਣਾ ਕੇ ਕੰਪਲੀਟ ਕਰਾਂਗੇ। ਫਰੈਂਡਸ, ਬਹੁਤ ਸੌਖਾ ਡਿਜ਼ਾਈਨ ਹੈ ਪਰ ਬਣ ਕੇ ਬਹੁਤ ਪਿਆਰਾ ਲੱਗਦਾ। ਡਿਜ਼ਾਈਨ ਦੀ ਦੂਸਰੀ ਸਿਲਾਈ ਉਲਟੀ ਸਾਈਡ ਤੋਂ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ। ਜਿਹੜੇ ਸਿੱਧੀ ਸਾਈਡ ਤੋਂ ਉਲਟੇ ਕੁੰਡੇ ਬੁਣੇ ਸੀ, ਉਲਟੀ ਸਿਲਾਈ ਤੋਂ ਸਿੱਧੇ ਬੁਣਾਂਗੇ, ਤਿੰਨ ਕੁੰਡੇ ਸਿੱਧੇ। ਇਹ ਜਿਹੜੇ ਆਪਾਂ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਏ ਸੀ, ਇਹਨਾਂ ਨੂੰ ਉਲਟਾ ਬੁਣ ਲਾਂਗੇ। ਡਿਜ਼ਾਈਨ ਦੀ ਦੂਸਰੀ ਸਿਲਾਈ ਪੂਰੀ ਇਸ ਤਰ੍ਹਾਂ ਹੀ ਬਣਾ ਕੇ ਕੰਪਲੀਟ ਕਰਨੀ ਹੈ। ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕੀਤਾ, ਤਿੰਨ ਕੁੰਡੇ ਉਲਟੇ। ਡਿਜ਼ਾਈਨ ਦੀ ਤੀਸਰੀ ਸਿਲਾਈ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਫਿਰ ਤਿੰਨ ਕੁੰਡੇ ਉਲਟੇ। ਇਹ ਜਿਹੜੇ ਇੱਕ ਕੁੰਡੇ ਦੇ ਆਪਾਂ ਤਿੰਨ ਕੁੰਡੇ ਬਣਾਏ ਸੀ, ਇਹ ਜਿਹੜਾ ਸੈਂਟਰ ਵਾਲਾ ਕੁੰਡਾ ਇਹਨੂੰ ਆਪਾਂ ਅੱਗੇ ਲੈ ਆਵਾਂਗੇ। ਇਹ ਤੀਸਰਾ ਕੁੰਡਾ ਵੀ ਲੈ ਕੇ ਉਲਟੀ ਸਾਈਡ ਤੋਂ ਇਹ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਕੁੰਡੇ ਆਪਣੇ ਫੇਰ ਬਰਾਬਰ ਹੋ ਜਾਣੇ ਆ ਤੀਸਰੀ ਸਿਲਾਈ ਤੇ। ਇੱਕ, ਦੋ, ਤਿੰਨ ਕੁੰਡੇ ਉਲਟੇ। ਜਿਹੜਾ ਇਹ ਸੈਂਟਰ ਵਾਲਾ ਕੁੰਡਾ ਇਹਨੂੰ ਅੱਗੇ ਲੈ ਆਵਾਂਗੇ। ਫਿਰ ਤੀਸਰਾ ਕੁੰਡਾ ਵੀ ਨਾਲ ਲੈ ਕੇ ਉਲਟੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਪੂਰੀ ਇਸ ਤਰ੍ਹਾਂ ਹੀ ਬਣਾ ਕੇ ਕੰਪਲੀਟ ਕਰਨੀ ਹੈ। ਤੀਸਰੀ ਸਿਲਾਈ ਤੇ ਕੁੰਡੇ ਆਪਣੇ ਫੇਰ ਬਰਾਬਰ ਹੋ ਗਏ ਨੇ। ਹੁਣ ਆਪਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ ਆ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕੀਤਾ, ਇੱਕ ਕੁੰਡਾ ਉਲਟਾ। ਡਿਜ਼ਾਈਨ ਦੀ ਚੌਥੀ ਸਿਲਾਈ ਪੂਰੀ ਇਸ ਤਰ੍ਹਾਂ ਹੀ ਬਣਾ ਕੇ ਕੰਪਲੀਟ ਕਰਨੀ ਹੈ। ਚਾਰ ਸਿਲਾਈਆਂ ਬਣ ਕੇ ਆਪਣੀਆਂ ਕੰਪਲੀਟ ਹੈ। ਫਰੈਂਡਸ, ਹੁਣ ਆਪਣਾ ਜਿਹੜਾ ਡਿਜ਼ਾਈਨ ਆ ਉਹ ਚੇਂਜ ਹੋ ਜਾਣਾ। ਪੰਜਵੀਂ ਸਿਲਾਈ ਤੇ ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਧਾਗਾ ਆਪਣੇ ਵੱਲ ਕੀਤਾ, ਇੱਕ ਕੁੰਡਾ ਉਲਟਾ। ਅੱਗਾ ਅੱਗੇ ਪਹਿਲੋਂ ਜਦੋਂ ਆਪਾਂ ਡਿਜ਼ਾਈਨ ਸਟਾਰਟ ਕੀਤਾ ਸੀ ਤਿੰਨ ਕੁੰਡੇ ਉਲਟੇ ਪਾਏ ਸੀ, ਹੁਣ ਆਪਾਂ ਇੱਕ ਕੁੰਡਾ ਉਲਟਾ ਪਾਉਣਾ। ਜਿਹੜਾ ਅਗਲਾ ਕੁੰਡਾ ਇਹਦੇ ਆਪਾਂ ਤਿੰਨ ਕੁੰਡੇ ਬਣਾਉਣੇ ਆ। ਡਿਜ਼ਾਈਨ ਫਰੈਂਡਸ ਸੇਮ ਹੈ, ਡਿਜ਼ਾਈਨ ਦੀ ਜਗ੍ਹਾ ਜਿਹੜੀ ਉਹ ਪੰਜਵੀਂ ਸਿਲਾਈ ਤੇ ਚੇਂਜ ਹੋ ਜਾਣੀ। ਹੁਣ ਇੱਕ, ਦੋ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ ਕੁੰਡੇ ਉਲਟੇ। ਇੱਥੇ ਆਪਾਂ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾ ਦਾਂਗੇ ਚੌਥੇ ਕੁੰਡੇ ਤੇ। ਡਿਜ਼ਾਈਨ ਦੀ ਪੰਜਵੀਂ ਸਿਲਾਈ ਆਪਣੀ ਬਣ ਕੇ ਕੰਪਲੀਟ ਹੈ। ਹੁਣ ਆਪਾਂ ਡਿਜ਼ਾਈਨ ਦੀ ਛੇਵੀਂ ਸਿਲਾਈ ਤੇ ਆ। ਇੱਕ ਕੁੰਡਾ ਸਿੱਧਾ, ਇਹ ਜਿਹੜੇ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਏ ਆ, ਇਹ ਤਿੰਨ ਕੁੰਡਿਆਂ ਨੂੰ ਆਪਾਂ ਉਲਟਾ ਬੁਣ ਲੈਣਾ। ਅਗਲੇ ਜਿਹੜੇ ਫੇਰ ਤਿੰਨ ਕੁੰਡੇ ਸਿੱਧੇ।
ਡਿਜ਼ਾਈਨ ਦੀ ਛੇਵੀਂ ਸਿਲਾਈ ਬਣ ਕੇ ਆਪਣੀ ਕੰਪਲੀਟ ਹੈ। ਹੁਣ ਆਪਾਂ ਡਿਜ਼ਾਈਨ ਦੀ ਸੱਤਵੀਂ ਸਿਲਾਈ ਤੇ ਆ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਇੱਕ ਕੁੰਡਾ ਉਲਟਾ, ਫਿਰ ਜਿਹੜੇ ਆਪਣੇ ਇੱਕ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਏ ਆ ਉਹਨਾਂ ਦਾ ਇੱਕ ਕਰਾਂਗੇ, ਸੈਂਟਰ ਵਾਲੇ ਜਿਹੜਾ ਕੁੰਡਾ ਉਹਨੂੰ ਅੱਗੇ ਲੈ ਆਵਾਂਗੇ, ਤੀਸਰਾ ਕੁੰਡਾ ਨਾਲ ਲੈ ਕੇ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਕੁੰਡੇ ਆਪਣੇ ਫੇਰ ਆਪਣੇ ਬਰਾਬਰ ਹੋਈ ਜਾਣੇ ਆ, ਜਿਹੜੇ ਦੋ ਕੁੰਡੇ ਆਪਣੇ ਵਧੇ ਸੀ ਉਹ ਘਟ ਜਾਣਗੇ। ਡਿਜ਼ਾਈਨ ਦੀ ਸੱਤਵੀਂ ਸਿਲਾਈ ਆਪਣੀ ਬਣ ਕੇ ਕੰਪਲੀਟ ਹੈ। ਹੁਣ ਆਪਾਂ ਡਿਜ਼ਾਈਨ ਦੀ ਅੱਠਵੀਂ ਸਿਲਾਈ ਤੇ ਆ। ਉਲਟੀ ਸਾਈਡ ਤੇ ਪਹਿਲਾ ਕੁੰਡਾ ਬਿਨਾਂ ਬੁਣਿਆ ਉਤਾਰ ਲੈਣਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ, ਦੋ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਇੱਕ, ਦੋ, ਤਿੰਨ ਸਿੱਧਿਆਂ ਤੇ ਸਿੱਧੇ ਤੇ ਉਲਟਿਆਂ ਤੇ ਉਲਟੇ ਪਾਵਾਂਗੇ। ਡਿਜ਼ਾਈਨ ਦੀਆਂ ਆਪਣੀਆਂ ਅੱਠ ਸਿਲਾਈਆਂ ਬਣ ਕੇ ਕੰਪਲੀਟ ਹੈ। ਫਰੈਂਡਸ, ਜਦੋਂ ਆਪਾਂ ਇਹਨੂੰ ਬਾਰ-ਬਾਰ ਰਿਪੀਟ ਕਰਾਂਗੇ, ਦੇਖੋ ਨਾ ਡਿਜ਼ਾਈਨ ਬਣ ਕੇ ਬਹੁਤ ਪਿਆਰਾ ਲੱਗਦਾ। ਤੁਸੀਂ ਇਹਨੂੰ ਇੱਕ ਵਾਰ ਟਰਾਈ ਜ਼ਰੂਰ ਕਰਨਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਜੀ। Thank you ਜੀ ਵੀਡੀਓ ਦੇਖਣ ਲਈ।